ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਉਸਤਤਿ ਕਰਹੁ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਲੜੀਵਾਰ ਸਾਂਝ ਪਾਉਂਦੇ ਹਾਂ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕਰਦੇ ਨੇ। 14ਵਾਂ ਸ਼ਲੋਕ, 14ਵੇਂ ਸ਼ਲੋਕ ਦੀ ਦੂਜੀ ਪੌੜੀ ਹੈ। ਕਿਸ ਤਰੀਕੇ ਦੇ ਨਾਲ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ, ਕਿਸ ਤਰੀਕੇ ਦੇ ਨਾਲ ਤੂੰ ਸਦੀਵੀ ਆਨੰਦ ਦੇ ਵਿੱਚ ਰਹਿ ਸਕਦਾ ਹੈ, ਕਿਸ ਤਰੀਕੇ ਦੇ ਨਾਲ ਤੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਸਕਦੀਆਂ ਹਨ। ਤਾਂ ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਸਲੀਕਾ ਦੱਸ ਰਹੇ ਨੇ, ਕਿਰਪਾ ਕਰਦੇ ਨੇ। ਉਸਤਤਿ ਮਨ ਮਹਿ ਕਰਿ ਨਿਰੰਕਾਰ। ਸਕੂਨ ਚਾਹੁੰਦਾ ਹੈ, ਇਹ ਸਕੂਨ ਜਿਹੜਾ ਹੈ ਸਤਿਗੁਰੂ ਕਹਿੰਦੇ ਨੇ ਜਦੋਂ ਰੱਬ ਦੀ ਤੂੰ ਵਡਿਆਈ ਕਰੇਗਾ ਤਾਂ ਉਹ ਸਕੂਨ, ਰੱਬ ਦੀ ਵਡਿਆਈ ਕਰਨੀ ਚੰਗੇ ਗੁਣਾਂ ਦਾ ਧਾਰਨੀ ਹੋਣਾ। ਰੱਬ ਦੀ ਤੂੰ ਵਡਿਆਈ ਕਰੇਗਾ, ਸਿਫਤ ਸਲਾਹ ਕਰੇਗਾ, ਤਾਂ ਤੇਰੇ ਮਨ ਦੇ ਵਿੱਚ ਸਕੂਨ ਆਪਣੇ ਆਪ ਹੀ ਬਣੇਗਾ।
ਵਡਿਆਈ, ਰੱਬ ਦੀ ਸਿਫਤ ਕੀਤੀ ਅਸੀਂ ਆਪਣੇ ਲਈ ਹੈ। ਹਾਲਾਂਕਿ ਪਰਮਾਤਮਾ ਜੀ ਨੂੰ ਅਸੀਂ ਵੱਡਾ ਕਹੀਏ, ਸਾਡੇ ਕਹਿਣ ਦੇ ਨਾਲ ਉਹ ਵੱਡੇ ਨਹੀਂ ਹੋਣ ਲੱਗੇ। ਜੇ ਅਸੀਂ ਪਰਮਾਤਮਾ ਨੂੰ ਛੋਟਾ ਕਹੀਏ, ਸਾਡੇ ਕਹਿਣ ਦੇ ਨਾਲ ਪਰਮਾਤਮਾ ਜੀ ਛੋਟਾ ਨਹੀਂ ਹੋਣ ਲੱਗੇ। ਪਰ ਇਤਨੀ ਸਤਿਗੁਰੂ ਰਹਿਮਤ ਜ਼ਰੂਰ ਕਰਦੇ ਨੇ ਕਿ ਜਿਹੜਾ ਰੱਬ ਨੂੰ ਵੱਡਾ ਕਹਿੰਦਾ, ਰੱਬ ਨੂੰ ਵੱਡਾ ਜ਼ਰੂਰ ਕਰ ਲੈਂਦਾ। ਜਿਹੜਾ ਉਹਦੀ ਵਡਿਆਈ, ਉਹਦੀ ਸਿਫਤ ਕਰਦਾ ਨਾ, ਸਤਿਗੁਰੂ ਉਹਨੂੰ ਵਡਿਆਈ ਦਿੰਦੇ ਨੇ। ਤੇ ਇਹਦੇ ਕਰਕੇ ਉਸਤਤਿ ਮਨ ਮਹਿ ਕਰਿ ਨਿਰੰਕਾਰ, ਉਸ ਨਿਰੰਕਾਰ ਦੀ ਉਸਤਤੀ ਆਪਣੇ ਮਨ ਦੇ ਵਿੱਚ ਹਰ ਵਕਤ ਕਰਦਾ ਰਹੇ। ਕਰ ਮਨ ਮੇਰੇ ਸਤ ਵਿਵਹਾਰ, ਉਹ ਉਸਤਤੀ ਤੇਰੀ ਫੇਰ ਪ੍ਰਵਾਨ ਹੈ, ਉਹ ਰੱਬ ਦੀ ਵਡਿਆਈ ਤੇਰੀ ਫੇਰ ਪ੍ਰਵਾਨ ਹੈ। ਕਿਤੇ ਤੇਰੀ ਜ਼ਬਾਨ ਤੇ ਇਕੱਲੀ ਵਡਿਆਈ ਰਹਿ ਜੇ ਰੱਬ ਦੀ, ਕਿਉਂਕਿ ਦੁਨੀਆ ਦੇ ਨਾਲ ਇਹ ਵਿਖਾਵਾ, ਇਹ ਫਰੇਬ ਭਰਿਆ ਪਿਆ ਕਿ ਤੇਰੇ ਵਿਵਹਾਰ ਦੇ ਵਿੱਚ ਵੀ ਸੱਤ ਦੀ ਝਲਕ ਵਿਖਾਈ ਵੇਖਣੀ ਹੋਣੀ ਚਾਹੀਦੀ ਹੈ। ਇਕੱਲਾ ਜ਼ਬਾਨ ਤੋਂ ਧਰਮ ਦਾ ਨਾਂ ਲਈ ਜਾਈਏ, ਇਕੱਲਾ ਜ਼ਬਾਨ ਤੋਂ ਰੱਬ ਦਾ ਨਾਂ ਲਈ ਜਾਈਏ, ਤੇਰੇ ਵਿਵਹਾਰ ਦੇ ਵਿੱਚ ਵੀ ਆਉਣਾ ਬੜਾ ਜ਼ਰੂਰੀ ਹੈ। ਉਹੀ ਫਿਰ ਸਤਿਗੁਰੂ ਪ੍ਰਵਾਨ ਕਰਦੇ ਨੇ, ਨਿਰਮਲ ਰਸਨਾ ਅੰਮ੍ਰਿਤ ਪੀਓ। ਹੁਣ ਰਸਨਾ ਦੇ ਨਾਲ ਅੰਮ੍ਰਿਤ ਪੀਣਾ ਅਤੇ ਉਹ ਪੀਣਾ ਨਿਰਮਲ। ਸਾਨੂੰ ਕੀ ਪਤਾ ਕਿਹੜਾ ਨਿਰਮਲ ਹੈ, ਪਰ ਸਤਿਗੁਰੂ ਇਤਨਾ ਜ਼ਰੂਰ ਕਹਿੰਦੇ ਨੇ ਕਿ ਜਿਹੜਾ ਤੂੰ ਜ਼ਿੰਦਗੀ ਦੇ ਵਿੱਚ ਕਰਮ ਕਰੇਗਾ ਅਤੇ ਸਦਾ ਸੁਹੇਲਾ ਕਰ ਲਹਿ। ਹੁਣ ਸੁਹੇਲਾ ਕਰਨ ਦੇ ਲਈ, ਸੁਖਾਲਾ ਹੋਣ ਦੇ ਲਈ ਇਨਸਾਨ ਨੇ ਅਨੇਕਾਂ ਯਤਨ ਕੀਤੇ ਨੇ। ਮਾਇਆ ਇਕੱਤਰ ਕਰਨੀ ਹੈ, ਗ੍ਰਹਿ ਪਰਿਵਾਰ ਦੇ ਲਈ ਬਹੁਤ ਕੁਝ ਮਿਹਨਤ ਇਹਨੇ ਕਰਨੀ ਹੈ ਅਤੇ ਕਰਨੀ ਵੀ ਚਾਹੀਦੀ ਹੈ, ਕਿਉਂਕਿ ਸੁਹੇਲਾ ਹੋਣ ਦੇ ਲਈ ਹੈ। ਹੁਣ ਸਤਿਗੁਰੂ ਕਹਿੰਦੇ ਨੇ, ਇਹ ਤੇਰੇ ਆਪਣੇ ਆਪ ਦੀ ਗੱਲ ਹੈ, ਤੇਰੇ ਅੰਦਰ ਦੀ ਗੱਲ ਹੈ, ਤੇਰੇ ਅੰਤਰਾਤਮਾ ਦੀ ਗੱਲ ਹੈ। ਤਾਂ ਜਦੋਂ ਰਸਨਾ ਜਿਹੜੀ ਹੈ ਤੇਰੀ ਅੰਮ੍ਰਿਤ ਪੀਵੇਗੀ ਅਤੇ ਉਹ ਵੀ ਨਿਰਮਲ ਪੀਵੇਗੀ, ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਇਨਸਾਨ ਨੂੰ ਨਾਪਾਕ ਅਤੇ ਪਾਕ ਦਾ ਪਤਾ ਲੱਗ ਜਾਂਦਾ, ਆਹ ਅਪਵਿੱਤਰ ਹੈ ਤੇ ਆਹ ਨਿਰਮਲ ਹੈ। ਚੰਗੇ ਅਤੇ ਮੰਦੇ ਦਾ ਇਹਨੂੰ ਦੱਸਣਾ ਨਹੀਂ ਪੈਂਦਾ ਕਿ ਆਹ ਚੰਗਾ ਹੈ ਤੇ ਆਹ ਮੰਦਾ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਜੇ ਨਿਰਮਲ ਪਰਮਾਤਮਾ ਦਾ ਨਾਮ ਜਪੇਗਾ, ਪਰਮਾਤਮਾ ਦਾ ਨਿਰਮਲ ਨਾਮ ਜਪੇਗਾ, ਉਹਦੀ ਇੱਕ ਬਿਰਦ ਹੈ, ਉਹਦਾ ਇੱਕ ਸੁਭਾਅ ਹੈ ਪਰਮਾਤਮਾ ਜੀ ਦਾ, ਉਹ ਆਪਣੇ ਪਿਆਰੇ ਨੂੰ ਫਿਰ ਸਦਾ ਸੁਹੇਲਾ ਕਰਦੇ ਨੇ, ਸਦਾ ਸੁਖੀ ਕਰਦੇ ਨੇ। ਸੁੱਖ ਤੋਂ ਬਿਨਾਂ ਚਾਹਤ ਤੋਂ ਬਿਨਾਂ ਤਾਂ ਇਨਸਾਨ ਦਾ ਕੋਈ, ਭਾਵੇਂ ਜੁੜੇ ਨੇ ਭਾਵੇਂ ਜੁੜ ਰਹੇ ਨੇ, ਹਰ ਇੱਕ ਦੀ ਕੋਈ ਚਾਹਤ ਹੁੰਦੀ ਹੈ। ਅਤੇ ਜੇ ਨਾ ਵੀ ਚਾਹਤ ਹੋਵੇ ਤਾਂ ਰੱਬ ਦਾ ਵਿਰਦ ਹੈ, ਰੱਬ ਦੀ ਵੈਦ ਹੈ, ਉਹ ਆਪਣੇ ਪਿਆਰਿਆਂ ਨੂੰ ਸਕੂਨ ਦਿੰਦੇ ਨੇ, ਸੁਹੇਲਾ ਕਰਦੇ ਨੇ। ਹੁਣ ਜੇ ਇਹ ਸਕੂਨ, ਇਹ ਸੁਹੇਲਾ ਨਾ ਨਸੀਬ ਹੋਵੇ, ਨਾ ਪੱਲੇ ਪਵੇ, ਤਾਂ ਉਹ ਤੋਂ ਪਹਿਲਾਂ ਇਨਸਾਨ ਦੁਖੀ ਹੋਵੇ। ਤਾਂ ਭਗਤ ਕਬੀਰ ਜੀ ਕਹਿੰਦੇ ਨੇ, ਪਰਮਾਤਮਾ ਜੀ ਆ ਚੱਕੋ ਤੁਹਾਡੀ ਮਾਲਾ, ਜਿਵੇਂ ਅਸੀਂ ਹਾਂ ਅਸੀਂ ਠੀਕ ਹਾਂ, ਤੁਹਾਡੀ ਰਜ਼ਾ ਦੇ ਵਿੱਚ ਹੀ ਰਹਿਣਾ, ਠੀਕ ਹਾਂ, ਪਰ ਭੁੱਖੇ ਪੇਟ ਤੁਹਾਡੇ ਇਹ ਬੰਦਗੀ ਨਹੀਂ ਕੀਤੀ ਜਾ ਸਕਦੀ ਸਾਡੇ ਤੋਂ। ਜਿਹ ਭੂਖੇ ਭਗਤ ਨਾ ਕੀਜੈ, ਜਿਹ ਮਾਲਾ ਆਪਣੀ ਲੀਜੈ। ਮੈਂ ਨਹੀਂ ਤੁਹਾਡੇ ਦੁਆਰੇ ਜਾ ਸਕਦਾ, ਕਿਉਂਕਿ ਪੇਟ ਦੇ ਵਿੱਚੋਂ ਭੁੱਖਾ ਹਾਂ, ਪਿਆਸ ਭੁੱਖ ਲੱਗੀ ਹੈ, ਇੱਕ ਕਦਮ ਨਹੀਂ ਪੁੱਟਿਆ ਜਾ ਰਿਹਾ। ਤੁਸੀਂ ਕਹਿੰਦੇ ਸਾਡੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ, ਸਾਡੇ ਦੁਆਰੇ ਤੇ ਆਓ, ਤੁਹਾਨੂੰ ਗਿਆਨ ਦੇਈਏ, ਤੁਹਾਨੂੰ ਆਨੰਦ ਦੇਈਏ। ਕਬੀਰ ਜੀ ਕਹਿੰਦੇ ਨੇ ਸਾਨੂੰ ਨਹੀਂ ਚਾਹੀਦਾ ਆਨੰਦ ਉਸ ਕੋ, ਸਭ ਤੋਂ ਪਹਿਲਾਂ ਤਾਂ ਪੇਟ ਦਾ ਹੈ ਨਾ, ਸਾਡੇ ਪੇਟ ਦਾ ਗੁਜ਼ਾਰਾ ਹੋਣਾ ਚਾਹੀਦਾ। ਅਤੇ ਐਨ ਭਗਤ ਕਬੀਰ ਜੀ ਨੇ ਪਰਮਾਤਮਾ ਨੂੰ ਕਿਹਾ ਕਿ ਸਾਨੂੰ ਨਹੀਂ ਚਾਹੀਦਾ, ਪਹਿਲਾਂ ਸਾਨੂੰ ਆਪਣਾ ਜਿਹੜਾ ਇਹ ਸੁਹੇਲਾ ਸੀ ਫੇਰ ਹੋ ਲਾਂਗੇ, ਸੁਖੀ ਫੇਰ ਹੋ ਲਾਂਗੇ, ਪਹਿਲਾਂ ਤਾਂ ਸਾਡੇ ਆਹਾਰ ਚਾਹੀਦਾ, ਸਾਨੂੰ ਭੋਜਨ ਚਾਹੀਦਾ। ਇਹ ਦੁਨੀਆ ਦੇ ਕੋਈ ਇੱਦਾਂ ਨਾ ਹੋਵੇ ਕਿ ਭੁੱਖਾ ਕੋਈ ਸੌਂਦਾ। ਸਾਰਿਆਂ ਨੂੰ ਕਿਵੇਂ ਨਾ ਕਿਵੇਂ ਕੋਈ ਜਰੀਆ ਰੱਬ ਨੇ ਬਣਾਇਆ ਹੈ। ਕੋਈ ਵਿਰਲਾ ਹੀ ਹੋਵੇਗਾ ਜਿਹੜਾ ਇਸ ਦੁਨੀਆ ਭਰ ਦੇ ਵਿੱਚ ਕੋਈ ਭੁੱਖਾ ਪਿਆਸਾ ਸੌਂਦਾ ਹੋਵੇਗਾ ਕਿਸੇ ਕਾਰਨ ਕਰਕੇ। ਪਰ ਭਗਤ ਕਬੀਰ ਜੀ ਕਹਿੰਦੇ ਨੇ ਕਿ ਪਰਮਾਤਮਾ ਜੀ ਇਹ ਬਿਰਦ ਤੁਹਾਡਾ ਸੁਭਾਅ ਇਕੱਲਾ ਮੇਰੇ ਲਈ ਨਹੀਂ, ਪੂਰੀ ਦੁਨੀਆ ਲਈ ਹੋਣਾ ਚਾਹੀਦਾ। ਹੁਣ ਸਤਿਗੁਰੂ ਸਾਨੂੰ ਸੁਹੇਲਾ ਕਰਦੇ ਨੇ। ਇਹ ਜਿਹੜੀਆਂ ਅਸੀਂ ਦਾਤਾਂ ਮੰਗਣੀਆਂ ਨੇ, ਇਹ ਤੋਂ ਪਹਿਲਾਂ ਤਾਂ ਦਾਤਾਂ ਸਭ ਨੇ ਮੰਗ ਲਈਆਂ ਨੇ, ਇਕੱਲਿਆਂ ਲਈ ਨਹੀਂ ਕਹਿੰਦੇ ਨੇ ਕਬੀਰ ਜੀ ਜੇ ਮਾਲਾ। ਅਤੇ ਅੱਗੇ ਜੋ ਧੰਨਾ ਜੀ ਮੰਗਦੇ ਪਏ ਨੇ ਭਗਤ ਧੰਨਾ ਜੀ, ਦਾਲ ਸੀਧਾ ਮੰਗੋ ਕੀਓ ਹਮਰਾ ਖੁਸ਼ੀ ਕਰੇ ਨਿਤ ਜੀ, ਉਹ ਆਪਣੇ ਦੇ ਲਈ ਥੋੜ੍ਹਾ ਪੂਰੀ ਦੁਨੀਆ ਦੇ ਲਈ ਮੰਗਦੇ ਨੇ। ਜਿਹੜਾ ਕੁਝ ਸਾਡੇ ਮਨ ਦੇ ਵਿੱਚ ਅੱਜ ਸਵਾਲ ਹੈ, ਉਹ ਸਵਾਲ ਪਹਿਲਾਂ ਭਗਤਾਂ ਨੇ ਰੱਬ ਦੇ ਸਾਹਮਣੇ ਰੱਖਿਆ ਹੋਇਆ, ਉਹਨਾਂ ਦੇ ਸਨਮੁਖ ਰੱਖਿਆ ਹੋਇਆ ਕਿ ਜੇ ਮੇਰਾ ਸਵਾਲ ਹੈ ਤਾਂ ਆਉਣ ਵਾਲੀ ਆਵਾਮ ਦਾ, ਆਉਣ ਵਾਲੇ ਲੋਕਾਂ ਦਾ ਵੀ ਇਹੀ ਸਵਾਲ ਹੋ ਸਕਦਾ ਹੈ। ਤਾਂ ਕਰਕੇ ਰੱਬ ਦੇ ਕੋਲ ਤਰਲੇ ਨੇ ਗੁਰਬਾਣੀ ਦੇ ਅੰਦਰ, ਸਾਨੂੰ ਤਰਲੇ ਕਰਨੇ ਸਿਖਾਏ ਨੇ।
ਅਤੇ ਉਹਦਾ ਤਰਲਿਆਂ ਦਾ ਹੱਲ ਵੀ ਸਾਨੂੰ ਦੱਸਿਆ ਕਿ ਆਹ ਤਰਲੇ ਦਾ ਹੱਲ ਹੈ, ਇਸ ਤਰੀਕੇ ਦੇ ਨਾਲ ਤਰਲਾ ਕਰੀਂ ਰੱਬ ਦੇ ਕੋਲ। ਜਿਸ ਤਰ੍ਹਾਂ ਸਿੱਕੇ ਦੇ ਦੋ ਪਹਿਲੂ ਨੇ, ਤਾਂ ਇਨਸਾਨ ਦੇ ਦੋ ਪਹਿਲੂ ਨੇ। ਇੱਕ ਪਹਿਲੂ ਤੋਂ ਛੱਡ ਕੇ ਦੂਜੇ ਪਹਿਲੂ ਦੇ ਨਾਲ, ਇੱਕ ਪਹਿਲੂ ਨੂੰ ਮਤਲਬ ਤਰਜੀਹ ਦੇਣੀ, ਦੂਜੇ ਨੂੰ ਨਹੀਂ ਦੇਣੀ। ਇਹ ਸਿੱਕਾ ਜਿਹੜਾ ਹੈ ਉਹ ਚੱਲ ਸਕਦਾ, ਪਰ ਤੇਰੇ ਦੋ ਪਹਿਲੂ ਨੇ ਜਿਹੜੇ ਨਹੀਂ ਚੱਲਣਗੇ। ਨਿਰੰਕਾਰ ਵੀ ਨਾਲ ਹੀ ਹੈ ਤੇ ਸੰਸਾਰ ਵੀ ਨਾਲ ਹੀ ਹੈ। ਨਿਰੰਕਾਰ ਨੂੰ ਜ਼ਿਆਦਾ ਮੰਨੇਗਾ, ਸੰਸਾਰ ਨੂੰ ਨਹੀਂ ਮੰਨੇਗਾ ਤਾਂ ਦੁਨੀਆ ਤੋਂ ਪਛੜ ਜਾਵੇਂਗਾ। ਹੋ ਸਕਦਾ ਰੱਬ ਦੇ ਦਰ ਤੇ ਨਾ ਪ੍ਰਵਾਨ ਹੋਵੇ। ਸੰਸਾਰ ਦੇ ਵਿੱਚ ਰਹਿ ਗਿਆ, ਨਿਰੰਕਾਰ ਨੂੰ ਭੁੱਲ ਗਿਆ, ਫਿਰ ਵੀ ਤੇਰਾ ਇੱਕ ਪਹਿਲੂ ਹੈ। ਦੋ ਪਹਿਲੂ ਨਾਲ ਜ਼ਰੂਰੀ ਨੇ। ਤਾਂ ਇਹਦੇ ਕਰਕੇ ਸਤਿਗੁਰੂ ਹੁਣ ਸੌਖਾ ਤਰੀਕਾ ਹੈ ਕਿ ਨਿਰਮਲ ਰਸਨਾ ਅੰਮ੍ਰਿਤ ਪੀਓ। ਨਿਰਮਲ ਅੰਮ੍ਰਿਤ ਪੀਣਾ ਅਤੇ ਨਿਰਮਲ ਰਸਨਾ ਦੇ ਨਾਲ ਪੀਤਾ ਜਾ ਸਕਦਾ। ਹੁਣ ਨਿਰਮਲ ਰਸਨਾ ਸਾਨੂੰ ਪਤਾ ਹੀ ਹੈ ਕਿੱਦਾਂ ਦੀ ਹੈ ਨਿਰਮਲ ਰਸਨਾ, ਜਿਹੜੀ ਜ਼ਬਾਨ ਤੋਂ ਕਿਸੇ ਦਾ ਬੁਰਾ ਭਲਾ ਕਿਸੇ ਦੇ ਬਾਰੇ ਨਾ ਬੋਲਿਆ ਹੋਵੇ, ਨਾ ਬੋਲਦਾ ਹੋਵੇ, ਜਿਹੜੀ ਜ਼ਬਾਨ ਸਿਰਫ ਤੇ ਸਿਰਫ ਇਹ ਚੰਗੇ ਹੀ ਬੋਲ ਬੋਲਦੀ ਹੈ, ਕਿਸੇ ਦੇ ਲਈ ਮੰਦੇ ਬੋਲ ਨਹੀਂ ਬੋਲਦੀ। ਜਦੋਂ ਵੀ ਇਹਨੇ ਬੋਲਣਾ, ਮੰਨ ਲਓ ਸਿਫਤ ਹੀ ਕਰਨੀ ਹੈ, ਕਿਸੇ ਦੇ ਬਾਰੇ ਅਪਸ਼ਬਦ ਨਹੀਂ ਬੋਲਣੇ। ਉਹ ਨਿਰਮਲ ਰਸਨਾ ਹੁੰਦੀ ਹੈ, ਉਹੀ ਅੰਮ੍ਰਿਤ ਪੀਂਦੀ ਹੈ। ਅਤੇ ਅੱਗੇ ਨੈਣੋ ਪੇਖ ਠਾਕੁਰ ਕਾ ਰੰਗ। ਸੁਖੀ ਹੋਣ ਦੇ ਤਰੀਕੇ ਦੱਸ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਿ ਜਿਹੜਾ ਰੱਬ ਨੇ ਇਹ ਦੁਨੀਆ ਬਣਾਈ ਹੈ ਨਾ, ਦੁਨੀਆ ਦੇ ਨਾਲ ਰੰਗ ਨਜ਼ਾਰੇ ਦੁਨੀਆ ਦੇ ਵੇਖ। ਇੱਕ ਦਾ ਵੇਖਿਆ ਆਪੇ ਤੋਂ ਬਾਹਰ ਹੁੰਦਾ ਅਤੇ ਇੱਕ ਨੂੰ ਵੇਖਦਾ ਇੱਕ ਤੇ ਤੈਨੂੰ ਤਰਸ ਆ ਰਿਹਾ ਹੈ, ਤੀਜੇ ਨੂੰ ਵੇਖਦਾ ਰੱਬ ਦੇ ਗਿਲੇ ਸ਼ਿਕਵੇ ਹੁੰਦੇ ਨੇ, ਚੌਥੇ ਨੂੰ ਵੇਖਦਾ ਤਾਂ ਉਹਨੂੰ ਮਾਰਨ ਨੂੰ ਪੈਂਦਾ। ਇਹ ਰੱਬ ਨੇ ਖੇਡ ਬਣਾਈ ਹੈ। ਤੁਸੀਂ ਵੇਖੋਗੇ ਰੱਬ ਦੇ ਪਿਆਰੇ ਵੇਖਣ ਨੂੰ ਕਿ ਉਹਨਾਂ ਦੀ ਬੜੀ ਸਿਫਤ ਕਰੋਗੇ। ਅੱਗੇ ਵੇਖੋਗੇ ਕਿ ਇੱਦਾਂ ਦੇ ਹੋਣਗੇ ਪਿਆਰੇ ਕਿ ਅਸੀਂ ਇਹਨਾਂ ਵਰਗੇ ਬਣ ਜਾਈਏ, ਇੱਦਾਂ ਗੁਣਾਂ ਭਰੇ ਨੇ। ਕਈ ਵੇਖਦੇ ਨੇ ਰੱਬ ਦੇ ਦਰ ਦੇ ਨਾਲ ਜੁੜੇ ਨੇ ਅਤੇ ਕਈ ਰੱਬ ਦੇ ਦਰ 'ਤੇ ਜਾ ਕੇ ਫਰੇਬ ਕਰਦੇ ਨੇ। ਇਹ ਦੁਨੀਆ ਰੱਬ ਨੇ ਬਣਾਈ ਹੈ, ਰੱਬ ਦੀ ਆਪਣੀ ਖੇਡ ਹੈ। ਜਿੱਦਾਂ ਦੇ ਕਰਮ ਬਣਦੇ ਜਾਂਦੇ ਨੇ ਇਨਸਾਨ ਦਾ, ਉੱਦਾਂ ਦਾ ਆਪਣਾ ਸੁਭਾਅ, ਉੱਦਾਂ ਦੀ ਆਪਣੀ ਆਦਤ ਬਣਦੀ ਜਾਂਦੀ ਹੈ। ਉਹਨੂੰ ਕਹਿੰਦੇ ਨੇ ਰੱਬ ਦੇ ਰੰਗ ਨੇ।
ਹੁਣ ਰੱਬ ਦੇ ਰੰਗ, ਸਤਿਗੁਰੂ ਕਹਿੰਦੇ ਨੇ ਆਪਣੀ ਅੱਖਾਂ ਦੇ ਨਾਲ ਰੰਗ ਤਮਾਸ਼ਾ ਖੇਲ, ਇਹ ਜਿਹੜਾ ਹੈ ਰੱਬ ਦਾ, ਇਹ ਭਾਈ ਤੂੰ ਵੇਖ। ਤਾਂ ਜੇ ਹੁਣ ਜਿਹੜਾ ਤਰਲਾ ਹੋਵੇ ਹੈ ਸਤਿਗੁਰੂ, ਕਿ ਉਹਨਾਂ ਦੇ ਲਈ ਤਰਲਾ ਉਹ ਖੁਦ ਕਰਨਗੇ। ਜੇ ਉਹ ਆਪਣੇ ਹਉਮੈ ਨੂੰ, ਆਪਣੇ ਹੰਕਾਰ ਨੂੰ ਤਿਆਗਣਗੇ, ਤਰਲਾ ਉਹਨਾਂ ਦਾ ਫਿਰ ਕਬੂਲ ਹੋਵੇਗਾ। ਵੀ ਸਤਿਗੁਰੂ ਕਿਤੇ ਭੁੱਲੇ ਚੁੱਕੇ, ਸਾਡੇ ਅੰਦਰ ਵੀ ਕਿਤੇ ਉਹ ਆ ਗਿਆ ਕਿ ਅਸੀਂ ਵੀ ਇੱਦਾਂ ਫਰੇਬ ਕਰਨ ਲੱਗ ਗਏ, ਝੂਠ ਬੋਲਣ ਲੱਗ ਗਏ, ਚਤਰਾਈਆਂ ਚਲਾਕੀਆਂ ਕਰਨ ਲੱਗ ਗਏ, ਸਾਡੇ ਲਈ ਫਿਰ ਤਰਲਾ ਕੌਣ ਕਰੇਗਾ? ਕਿਉਂਕਿ ਇੱਕ ਵਾਰ ਹਾਵੀ ਹੋ ਗਏ ਆ ਵਿਕਾਰ ਇਹਦੇ 'ਤੇ, ਉਹ ਸਾਰਾ ਕੁਝ ਇਹਦਾ ਉਜਾੜ ਕੇ ਰੱਖ ਦਿੰਦੇ ਨੇ। ਬਾਹਰ ਦੀ ਅੱਗ ਦਾ ਤਾਂ ਇਲਾਜ ਹੈ, ਪਾਣੀ ਪਾਇਆ ਜਾਏਗਾ, ਕਿਸੇ ਤਰੀਕੇ ਦੇ ਨਾਲ ਬੁਝਾਈ ਜਾਵੇਗੀ, ਨਹੀਂ ਬੁਝਾਈ ਜਾਵੇ ਤਾਂ ਚਾਰ ਬੰਦੇ ਤੁਹਾਡੀ ਹੈਲਪ ਦੇ ਲਈ ਆ ਵੀ ਸਕਦੇ ਆ। ਕੰਟਰੋਲ ਕੀਤੀ ਜਾਂਦੀ ਹੈ, ਕੰਟਰੋਲ ਕੀਤੀ ਹੋਈ ਹੈ, ਪਰ ਜਿਹੜੀ ਅੰਦਰ ਦੀ ਲੱਗ ਗਈ ਨਾ ਅੱਗ, ਤ੍ਰਿਸ਼ਨਾ ਦੀ ਲੱਗ ਗਈ, ਵਿਕਾਰਾਂ ਦੀ ਲੱਗ ਗਈ, ਕੁਕਰਮਾਂ ਦੀ ਲੱਗ ਗਈ, ਇਸ ਅੱਗ ਨੂੰ ਕੋਈ ਦੂਜਾ ਨਹੀਂ ਬੁਝਾ ਸਕਦਾ, ਆਪਣੇ ਆਪ ਬੁਝਾਉਣੀ ਪੈਣੀ ਹੈ। ਹੁਣ ਬਾਹਰ ਦੀ ਅੱਗ ਦਾ ਤਾਂ ਪਤਾ, ਇੱਕ ਵਾਰ ਕੰਟਰੋਲ ਤੋਂ ਬਾਹਰ ਹੋ ਗਈ, ਇਹਨੇ ਬਸਤੀਆਂ ਦੇ ਬਸਤੀਆਂ, ਸ਼ਹਿਰਾਂ ਦੇ ਸ਼ਹਿਰ ਉਜਾੜ ਕੇ ਰੱਖ ਦਿੱਤੇ। ਹੁਣ ਜਿਹੜੀ ਅੰਦਰ ਦੀ ਅੱਗ ਲੱਗਦੀ ਹੈ, ਸਾਡਾ ਸ਼ਹਿਰ ਸਕੂਨ ਉਜਾੜ ਦਿੱਤਾ ਇਹਨੇ, ਸਵਾਹ ਕਰ ਦਿੱਤਾ ਸਾਡਾ, ਖੁਸ਼ੀਆਂ ਸਵਾਹ ਕਰ ਦਿੱਤੀਆਂ ਸਾਡੀਆਂ, ਸਾਡੇ ਪਰਿਵਾਰ ਦਾ ਮੇਲ ਜੋੜ ਇਹਨੇ ਖਤਮ ਕਰ ਦਿੱਤਾ, ਅੰਦਰ ਵੀ ਸਭ ਕੁਝ ਸੜ ਗਿਆ। ਹੁਣ ਅੰਦਰ ਦਾ ਇਲਾਜ ਸਿਰਫ ਤੇਰੇ ਆਪਣੇ ਕੋਲ ਹੈ। ਸਤਿਗੁਰੂ ਕਹਿੰਦੇ ਨੇ ਦੁਨੀਆ ਨੂੰ ਵੇਖ, ਦੁਨੀਆ ਦੇ ਵਿੱਚ ਭਾਈ ਇਹ ਰੰਗ ਤਮਾਸ਼ੇ ਨੇ, ਰੰਗ ਤਮਾਸ਼ੇ ਕਿਵੇਂ ਦੂਰ ਹੋਣਗੇ? ਮੰਨ ਲਓ ਜੇ ਸਾਡੇ 'ਤੇ ਇੱਦਾਂ ਦਾ ਆ ਜੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਸਾਧ ਸੰਗ ਬਿਨਸੈ ਸਭ ਸੰਗ। ਇਹ ਚੱਲਦਾ ਸਾਰਿਆਂ ਦੇ ਨਾਲ ਹੈ, ਪਰ ਬਿਨਸਦਾ ਜ਼ਰੂਰ ਹੈ। ਕਿਵੇਂ? ਗੁਰੂ ਮੁਬਾਰਕ ਚਰਨਾਂ ਦੇ ਵਿੱਚ ਸੰਗਤ ਕਰਕੇ। ਚਰਨ ਚਲੋ ਮਾਰਗ ਗੋਬਿੰਦ। ਫਿਰ ਜਦੋਂ ਜ਼ਿੰਦਗੀ ਦਾ ਤੂੰ ਨੇਮ ਬਣਾਵੇਂਗਾ ਨਾ, ਅੰਦਰ ਦੀ ਅੱਗ ਤੇਰੀ ਅੰਦਰ ਤੇਰੀ ਅੱਗ ਲੱਗੀ ਹੈ, ਤਾਂ ਉਹਦਾ ਇਲਾਜ ਸਿਰਫ ਗੁਰੂ ਦੇ ਕੋਲ ਹੈ। ਦੁਨੀਆ 'ਤੇ ਜਿੱਥੇ ਮਰਜ਼ੀ ਚਲਿਆ ਜਾਈਂ, ਉਹ ਅੱਗ ਤੇਰੀ ਕਿਤੇ ਨਹੀਂ ਮਿਟੇਗੀ, ਉਹ ਅੱਗ ਤੇਰੀ ਇੱਥੇ ਹੀ ਮਿਟ ਸਕਦੀ ਹੈ, ਇੱਥੇ ਹੀ ਬੁਝ ਸਕਦੀ ਹੈ। ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਦਰ ਜਿਹੜਾ ਹੈ, ਦੁਨੀਆ ਦੇ ਦਰ ਤੋਂ ਸਭ ਤੋਂ ਉੱਚਾ ਹੈ। ਤਾਂ ਇਹਦੇ ਕਰਕੇ ਚਰਨ ਚਲੋ ਮਾਰਗ ਗੋਬਿੰਦ, ਮੰਨ ਲਓ ਚਰਨ, ਗੁਰੂ ਮੁਬਾਰਕ ਚਰਨਾਂ, ਜਿੱਥੇ ਉਹ ਪੂਰਨੇ ਪਾ ਕੇ ਗਏ ਨੇ ਆਪਣੇ ਮੁਬਾਰਕ ਚਰਨ, ਮੰਨ ਲਓ ਰਸਤਾ ਸਾਨੂੰ ਦੱਸ ਕੇ ਗਏ ਨੇ, ਤਾਂ ਉਹਨਾਂ 'ਤੇ ਚੱਲਣ ਦੀ ਕੋਸ਼ਿਸ਼ ਕਰੀਂ, ਕਿਉਂਕਿ ਮਿਟੈ ਪਾਪ ਜਪੀਐ ਹਰ ਬਿੰਦ, ਤੇਰੇ ਪਾਪ ਮਿਟਣਗੇ। ਬਿੰਦ ਕਹਿੰਦੇ ਰਤਾ ਭਰ ਥੋੜ੍ਹਾ ਵੀ, ਨਾਮੋ ਨਿਸ਼ਾਨ ਵੀ ਨਹੀਂ ਰਹਿਣਾ ਪਾਪਾਂ ਦਾ, ਗੁਨਾਹਾਂ ਦਾ ਬਿੰਦ, ਤਾਂ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਚੱਲੇਗਾ। ਅੱਗੇ ਸਤਿਗੁਰੂ ਕਹਿੰਦੇ ਨੇ, ਕਰ ਹਰ ਕਰਮ ਸਰਵਨ ਹਰ ਕਥਾ। ਕਰ ਕਹਿੰਦੇ ਆ ਹੱਥ, ਹੱਥਾਂ ਦੇ ਨਾਲ ਜਾ ਕੇ ਗੁਰੂ ਦੇ ਦੁਆਰੇ ਸੇਵਾ ਕਰੀਂ, ਗੁਰੂ ਦੀ ਸੰਗਤਾਂ ਦੀ ਸੇਵਾ ਕਰੀਂ, ਤਾਂ ਇਹ ਸਫਲੇ ਹੋਵੇਗਾ। ਸਰਬਨ, ਸਰਬਨ ਕਹਿੰਦੇ ਆ ਕੰਨ, ਕੰਨਾਂ ਦੇ ਨਾਲ ਗੁਰੂ ਦੀ ਸਿਫਤ ਸੁਣਨੀ, ਗੁਰੂ ਦੀ ਵਡਿਆਈ ਸੁਣੀ, ਗੁਰੂ ਦਾ ਇਤਿਹਾਸ ਸੁਣਨਾ। ਤਾਂ ਜਦੋਂ ਇੱਦਾਂ ਸੁਣੇਗਾ, ਸਤਿਗੁਰੂ ਕਹਿੰਦੇ ਨੇ, ਨਾ ਹਰ ਦਰਗਹਿ ਨਾਨਕ ਉਜਲ ਮਥਾ। ਫਿਰ ਉਹ ਪਿਆਰਾ ਬੇਫਿਕਰ ਬੇਖੌਫ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾਂਦਾ ਹੈ। ਤਾਂ ਜਦੋਂ ਰੱਬ ਦਾ ਇੱਦਾਂ ਸਤਿਗੁਰਾਂ ਦੇ ਅਨੁਸਾਰ ਚੱਲਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਉਜਲ ਮਥਾ ਦਾ ਭਾਵ ਹੈ ਦਰਗਾਹ ਦੇ ਵਿੱਚ ਪ੍ਰਵਾਨਗੀ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਸ ਪਿਆਰੇ ਦੀ ਦਰਗਾਹ ਦੇ ਵਿੱਚ ਪ੍ਰਵਾਨਗੀ ਦੇ ਦਿੱਤੀ। ਆਪਣੇ ਨੇਤਰਾਂ ਨੂੰ, ਆਪਣੇ ਹੱਥਾਂ ਨੂੰ ਅਤੇ ਆਪਣੇ ਆਪ ਨੂੰ ਜਦੋਂ ਇਹਨੇ ਕੰਟਰੋਲ ਦੇ ਵਿੱਚ ਕੀਤਾ ਹੈ ਕਿ ਮੈਂ ਗਲਤ ਰਸਤੇ 'ਤੇ ਜਾ ਰਿਹਾ, ਸਤਿਗੁਰੂ ਕਹਿੰਦੇ ਨੇ ਫਿਰ ਜਦੋਂ ਰਸਤੇ 'ਤੇ ਚੱਲਦਾ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਆਪ ਆਪਣੇ ਪਿਆਰੇ ਦੀ ਬਾਂਹ ਫੜ ਲੈਂਦੇ ਨੇ। ਕਿੱਥੇ ਅਸੀਂ ਬਾਂਹ ਫੜਾ ਰਹੇ ਹਾਂ, ਸਤਿਗੁਰੂ ਆਪਣੀ ਮੌਜ ਦੇ ਵਿੱਚ ਬਾਂਹ ਫੜਦੇ ਨੇ। ਜਦੋਂ ਤੂੰ ਆਪਣੇ ਕਰਮ ਸੁਧਾਰ ਲਏ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਉਹਦੀ ਬਾਂਹ ਫੜ ਲੈਂਦੇ ਨੇ। ਹੁਣ ਜਿਹਦਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਾਂਹ ਫੜ ਲਈ ਹੈ ਸੰਗਤ ਜੀ, ਉਹਦੇ ਤਾਂ ਵਾਰੇ ਨਿਆਰੇ ਨੇ। ਤਾਂ ਬਾਂਹ ਸਾਡੇ ਕਰਮਾਂ ਦੇ ਨਾਲ, ਸਾਡੀ ਸੋਚ ਵਿਚਾਰ ਦੇ ਨਾਲ ਫੜਦੇ ਨੇ ਸਤਿਗੁਰੂ। ਆਪਣੇ ਕਰਮ, ਆਪਣੀ ਸੋਚ ਵਿਚਾਰ ਚੰਗੀ ਰੱਖ ਕਿ ਜਿਹੜੀ ਤੇਰੀ ਟੇਕ ਹੈ ਨਾ, ਇਹ ਟੇਕ ਕਿਸੇ ਇਨਸਾਨ 'ਤੇ ਨਾ ਲਾਈਂ। ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਨਹੀਂ ਤੇਰਾ ਕੀਤਾ ਹੋਇਆ ਸਾਰਾ ਭਜਨ ਬੰਦਗੀ, ਪਾਠ ਪੂਜਾ ਕੀਤੀ ਹੋਈ, ਇਹ ਸਾਰੀ ਵਿਅਰਥ ਚਲੀ ਜਾਣੀ ਹੈ ਜਦੋਂ ਤੂੰ ਕਿਸੇ ਇਨਸਾਨ 'ਤੇ ਟੇਕ ਲਾ ਲਈ। ਟੇਕ ਲਾਉਣੀ ਹੈ ਤਾਂ ਉਸ ਰੱਬ 'ਤੇ ਲਾਈ, ਜਿਸ ਰੱਬ ਨੇ ਦੁਨੀਆ ਬਣਾਈ ਹੈ, ਦੁਨੀਆ ਨੂੰ ਇੱਕ ਮਰਿਆਦਾ ਦੇ ਵਿੱਚ ਪਰੋਇਆ ਹੈ, ਮਰਿਆਦਾ ਦੇ ਵਿੱਚ ਉਹਨਾਂ ਦੀ ਪ੍ਰਤਪਾਲਣਾ ਹੋ ਰਹੀ ਹੈ, ਮਰਿਆਦਾ ਦੇ ਵਿੱਚ ਉਹਨਾਂ ਦੀ ਲਹਿਤਾ ਕਰਦਾ ਪਿਆ। ਦੁਨੀਆ ਆ ਗਈ, ਦੁਨੀਆ ਆ ਰਹੀ ਹੈ, ਦੁਨੀਆ ਚਲੀ ਗਈ ਹੈ ਅਤੇ ਦੁਨੀਆ ਨੇ ਆਉਣਾ ਹੈ। ਵਿਸ਼ਵ ਭਰ ਦੇ ਵਿੱਚ 84 ਲੱਖ ਜੂਨ ਦੇ ਵਿੱਚ ਸਾਰਿਆਂ ਨੂੰ ਸਿਰਫ ਇੱਕ ਮਰਿਆਦਾ ਦੇ ਵਿੱਚ ਪਰੋਇਆ ਹੋਇਆ। ਸਾਡਾ ਜੀਵਨ ਦੀ ਮਰਿਆਦਾ ਹੈ, ਖਾਣ ਦੀ ਪੀਣ ਦੀ ਮਰਿਆਦਾ ਹੈ, ਹਰ ਇੱਕ ਚੀਜ਼ ਦੀ ਮਰਿਆਦਾ ਹੈ। ਅਤੇ ਜਿਹੜਾ ਮਰਿਆਦਾ ਤੋਂ ਬਾਹਰ ਹੈ, ਸਿਰਫ ਇਨਸਾਨ ਹੈ। ਇਹ ਰੱਬ ਨੇ ਜਿੱਦਾਂ ਇਹਨੂੰ ਦਿੱਤੇ ਨੇ ਗੁਣ, ਉਹ ਸਾਰੇ ਗੁਣਾਂ ਨੂੰ ਭੁਲਾ ਕੇ ਆਪਣੇ ਹਿਸਾਬ ਦੇ ਨਾਲ ਜਿਉਣਾ ਚਾਹੁੰਦਾ ਕਿ ਖੁਸ਼ੀਆਂ ਇੱਦਾਂ ਮਿਲਦੀਆਂ ਨੇ, ਆਨੰਦ ਮਿਲਦਾ। ਜਿਤਨਾ ਇਹ ਆਪਣੇ ਹਿਸਾਬ ਦੇ ਨਾਲ ਚੱਲਿਆ, ਆਪ ਵੀ ਦੁਖੀ ਹੋਇਆ ਅਤੇ ਹੋਰਾਂ ਨੂੰ ਵੀ ਇਹਨੇ ਦੁਖੀ ਕੀਤਾ। ਸਤਿਗੁਰੂ ਤਾਂ ਕਹਿੰਦੇ ਨੇ ਜਿਹਵਾ ਦੀ ਆਪਣਾ ਸਵਾਦ ਕਰਕੇ, ਜਿਹਵਾ ਕਰਕੇ ਕਿੰਨਾ ਇਹਨੇ ਸੰਗਤ ਜੀ ਨਰਕ ਦੇ ਕੰਢੇ 'ਤੇ ਖੜ੍ਹਾ ਕਰ ਦਿੱਤਾ।
ਪਾਪ ਗੁਨਾਹ ਇੱਦਾਂ ਦੇ ਕਰਦਾ ਇਹ, ਅਤੇ ਜਦੋਂ ਉਹ ਪਾਪ ਗੁਨਾਹ ਦਾ ਘੜਾ ਭਰਦਾ, ਫਿਰ ਪੂਰੀ ਦੁਨੀਆ ਨੂੰ ਦੁੱਖ ਝੱਲਣੇ ਪੈਂਦੇ ਨੇ। ਇੱਦਾਂ ਦੀਆਂ ਬਿਮਾਰੀਆਂ ਫੈਲਦੀਆਂ ਨੇ, ਫਿਰ ਇੱਦਾਂ ਦੇ ਗੁਨਾਹ ਹੁੰਦੇ ਨੇ ਸੰਗਤ ਜੀ, ਜਿਹੜੇ ਤੌਬਾ ਤੌਬਾ ਹੁੰਦੀ ਹੈ, ਸੁਣਦਿਆਂ ਹੀ ਰੂਹ ਕੰਬਦੀ ਹੈ। ਕਿਉਂ ਨਰਕ ਵਿਆਪੇ ਹੈ? ਇਹਦੇ ਕਰਕੇ ਨਰਕ ਵਿਆਪਿਆ। ਗੁਰੂ ਦੇ ਮੁਬਾਰਕ ਚੱਲਣਾ ਗੁਰੂ ਦੀ ਰਜ਼ਾ ਹੈ। ਗੁਰੂ ਦੀ ਰਜ਼ਾ ਤੋਂ ਬਾਹਰ ਗਿਆ ਸੰਗਤ ਜੀ, ਆਪਾਂ ਦੁਨੀਆ 'ਤੇ ਵੇਖਦੇ ਹਾਂ ਜੋ ਕੁਝ ਹੋ ਰਿਹਾ। ਤਾਂ ਸਤਿਗੁਰੂ ਦੇ ਕਰਕੇ ਕਹਿੰਦੇ ਨੇ ਭਾਈ ਉਜਲ ਮੱਥਾ ਹੋਣਾ ਤੇਰਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ। ਗੁਰੂ ਨੇ ਤੈਨੂੰ ਸਲੀਕਾ ਦੇਣਾ, ਗੁਰੂ ਨੇ ਜ਼ਿੰਦਗੀ ਦਾ ਇੱਕ ਤਰੀਕਾ ਦੇਣਾ ਹੈ। ਗੁਰੂ ਦੇ ਮੁਤਾਬਕ ਚੱਲੇਗਾ, ਫਿਰ ਸਤਿਗੁਰੂ ਤੇਰੀ ਬਾਂਹ ਫੜਨਗੇ। ਜਿਹਦੀ ਬਾਂਹ ਫੜ ਲਈ ਉਹਦਾ ਜਹ ਜਾਈਏ ਤਹਾਂ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਜਿੱਥੇ ਵੀ ਜਾਵੇਂਗਾ ਸੁਹੇਲਾ ਕਹਿੰਦੇ ਨੇ ਸੁਖੀ ਰਹਿਣਾ, ਜਿੱਥੇ ਵੀ ਜਾਵੇਂਗਾ ਤੂੰ ਸੁਖੀ ਹੋਵੇਂਗਾ, ਜਿੱਥੇ ਵੀ ਜਾਵੇਂਗਾ ਆਨੰਦ ਦੇ ਵਿੱਚ ਹੋਵੇਂਗਾ। ਲੋਕ 'ਤੇ ਆ ਭਾਵੇਂ ਪਰਲੋਕ ਜਾਵੇਂਗਾ, ਦੁਨੀਆ 'ਤੇ ਆ ਭਾਵੇਂ ਦੁਨੀਆ ਤੋਂ ਤੂੰ ਕੂਚ ਕਰਨਾ, ਦਰਗਾਹ ਦੇ ਵਿੱਚ ਜਾਣਾ, ਸੱਚਖੰਡ ਜਾਣਾ, ਉੱਥੇ ਵੀ ਆਨੰਦ ਹੀ ਆਨੰਦ ਹੈ। ਪਰ ਉਹ ਹੁੰਦਾ ਜਦੋਂ ਆਪਾਂ ਗੁਰੂ ਨੂੰ ਆਪਣੀ ਬਾਂਹ ਫੜਾਵਾਂਗੇ, ਜਦੋਂ ਗੁਰੂ ਨੂੰ ਆਪਾਂ ਆਪਣਾ ਮਨ ਜਿਹੜਾ ਹੈ ਗੁਰੂ ਨੂੰ ਅਰਪਣ ਕਰਾਂਗੇ, ਤਾਂ ਫਿਰ ਸਤਿਗੁਰਾਂ ਉਹ ਰਹਿਮਤਾਂ ਕਰਦੇ ਨੇ ਜੀ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।